ਜੀ welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਹੈਗਾ ਜੀ ਮੰਡੇ ਦਾ ਦਿਨ ਤੇ ਛੁੱਟੀ ਕੀਤੀ ਸੀਗੀ ਤੇ ਰਾਤ ਸਲਾਹ ਬਣੀ ਸੀਗੀ ਕਿ ਚਨੇ ਔਰ ਪੂੜੀਆਂ ਖਾ ਬਣਾਵਾਂਗੇ, ਖਾਣੀਆਂ ਨੇ ਸਾਰਿਆਂ ਨੇ। ਤੇ ਅਸੀਂ ਕਰ ਰਹੇ ਹਾਂ ਚਨੇ ਔਰ ਪੂੜੀਆਂ ਦੀ ਤਿਆਰੀ। ਚਨੇ ਰਾਤ ਭਿਓਤੇ ਸੀਗੇ ਤੇ ਚਨੇ ਮੈਂ ਰੱਖ ਦਿੱਤੇ ਆ ਉਬਲਨੇ, ਮਤਲਬ ਲੂਣ ਮਿਰਚ ਖੜੇ ਮਸਾਲੇ ਪਾ ਕੇ ਤੇ ਰਿੱਝਣੇ ਰੱਖਤੇ ਸੀਟੀਆਂ ਲੱਗਣ ਵਾਸਤੇ। ਤੇ ਇਹ ਮੈਂ ਕਰ ਰਹੀ ਹਾਂ ਲੱਛੇ ਪਿਆਜ਼ ਨਾਲ ਖਾਣ ਵਾਸਤੇ ਸਲਾਦ ਦੀ ਤਿਆਰੀ। ਪਿਆਜ਼ਾਂ ਨੂੰ ਕੱਟ ਲਿਆ ਗੋਲ, ਕੱਟਣ ਤੋਂ ਬਾਅਦ ਇਸ ਨੂੰ ਪਾਣੀ ਵਿੱਚ ਪਾ ਦਾਂਗੇ, ਰੱਖ ਦਾਂਗੇ ਪੰਦਰਾਂ ਕੁ ਮਿੰਟ ਵਾਸਤੇ, ਇਕੱਲੇ ਇਕੱਲੇ ਕਰਕੇ ਢੱਕ ਦਾਂਗੇ। ਤੇ ਪੁਦੀਨੇ ਦੀ ਚਟਨੀ ਬਣੇਗੀ ਤੇ ਪੁਦੀਨਾ ਸਵਾਰ ਲਈਏ। ਵਿੱਚ ਪਾਵਾਂਗੇ ਪਾਲਕ, ਧਨੀਆ ਔਰ ਮੂਲੀਆਂ। ਧਨੀਆ ਵਗੈਰਾ ਸਵਾਰ ਲਿਆ ਆਪਾਂ ਤੇ ਪਾਲਕ ਹੈ ਵਿੱਚ ਥੋੜ੍ਹੀ ਜਿਹੀ, ਤੇ ਵਿੱਚ ਮੂਲੀਆਂ ਦੇ ਪੱਤੇ ਵੀ ਪਾਵਾਂਗੇ, ਮੂਲੀ ਵੀ ਪਾਵਾਂਗੇ। ਤੇ ਮੂਲੀ ਨੂੰ ਧੋ ਕੇ ਛਿੱਲ ਲਿਆ ਤੇ ਕੱਟ ਲਾਂਗੇ ਇਸ ਨੂੰ। ਇੱਕ ਨਿੱਕਾ ਜਿਹਾ ਪਿਆਜ਼ ਪਾਵਾਂਗੇ, ਇੱਕ ਟਮਾਟਰ ਪਾਵਾਂਗੇ ਤੇ ਇਹਨਾਂ ਸਾਰਿਆਂ ਨੂੰ ਆਪਾਂ ਧੋ ਲਾਂਗੇ ਚੰਗੀ ਤਰ੍ਹਾਂ। ਉਹ ਧਨੀਆ, ਪਾਲਕ ਤੇ ਜਿਹੜੇ ਪੁਦੀਨਾ ਹੈ ਉਹ ਚੰਗੀ ਤਰ੍ਹਾਂ ਧੋਵਾਂਗੇ, ਸਾਫ਼ ਕਰਾਂਗੇ। ਤੇ ਹੁਣ ਆਪਾਂ ਕਰਦੇ ਹਾਂ, ਬਣਾਉਂਦੇ ਹਾਂ ਚਟਨੀ ਇਸ ਦੀ। ਪਿਆਜ਼, ਮੂਲੀ ਤੇ ਟਮਾਟਰ ਕੱਟ ਲਿਆ, ਨਾਲ ਹੀ ਇਹਦੇ ਵਿੱਚ ਆਪਾਂ ਧਨੀਆ, ਪੁਦੀਨਾ ਤੇ ਮੂਲੀਆਂ ਦੇ ਪੱਤੇ, ਪਾਲਕ ਜੋ ਵੀ ਹੈਗਾ ਤੇ ਪਾ ਕੇ ਚਟਨੀ ਬਣਾਵਾਂਗੇ। ਇਹ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ ਪਏਗਾ, ਤਾਂ ਕਰਕੇ ਫਿਰ ਇਹ ਵਧੀਆ ਘੁੰਮੇਗੀ, ਚੱਲੇਗੀ ਮਸ਼ੀਨ ਸਾਡੀ, ਚਟਨੀ ਬਣੇਗੀ ਇਹਦੀ। ਪ੍ਰਿੰਸ ਨੂੰ ਲੈ ਆਉਣਾ ਜਲਦੀ, ਪ੍ਰਿੰਸ ਗਿਆ ਹੋਇਆ ਸਕੂਲ ਤੇ ਗਿਆਰਾਂ ਵਜੇ ਉਹ ਵੀ ਆ ਜਾਏਗਾ। ਇੱਕ ਦੋ ਕੰਮ ਕਰਨੇ ਵਾਲੇ ਉਹ ਕਰਾਂਗੇ ਅੱਜ। ਡੈਡੀ ਜੀ ਘਰ ਆ, ਛੁੱਟੀ ਆ। ਲਓ ਚਟਨੀ ਸਾਡੀ ਬਣ ਕੇ ਹੋ ਗਈ ਆ ਤਿਆਰ। ਤੇ ਹੁਣ ਆਪਾਂ ਦਾਲ ਦੇ ਤੜਕੇ ਦੀ ਤਿਆਰੀ ਕਰਾਂਗੇ। ਨਮਕ ਪਾਤਾ, ਕਾਲਾ ਨਮਕ ਪਾਇਆ ਤੇ ਹਰੀਆਂ ਮਿਰਚਾਂ ਵਿੱਚ ਹੀ ਪਾਤੀਆਂ ਸੀਗੀਆਂ।
ਚਟਨੀ ਦੇ ਨਾਲ ਹੀ ਗ੍ਰਾਈਂਡ ਕਰ ਲਈਆਂ ਸੀ ਉਹ ਵੀ। ਟਮਾਟਰ, ਤਿੰਨ ਟਮਾਟਰ ਪਾਵਾਂਗੇ। ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਆਪਾਂ। ਦਾਲ ਵੀ ਸਾਡੀ ਹੋ ਗਈ ਆ, ਵਿੱਚ ਆਲੂ ਪਾਏ ਹੋਏ ਸੀ, ਦਾਲ ਜ਼ਿਆਦਾ ਪਤਲੀ ਸੀਗੀ, ਪਾਣੀ ਥੋੜ੍ਹਾ ਜ਼ਿਆਦਾ ਰੱਖਿਆ। ਤੇ ਲਓ ਜੀ, ਹੁਣ ਆਪਾਂ ਕਰਦੇ ਤੜਕੇ ਦੀ ਤਿਆਰੀ। ਤੇਲ ਪਾਤਾ, ਤੜਕਾ ਲਗਾ ਲਈਏ ਜਲਦੀ ਜਲਦੀ। ਖੜੇ ਹਿੰਗ ਪਾਈ ਹੈ, ਵਿੱਚ ਜੀਰਾ ਪਾਵਾਂਗੇ, ਤੇਜ਼ ਪੱਤਾ ਪਾ ਦਾਂਗੇ, ਭੁੰਨਾਂਗੇ ਆਪਾਂ ਪਿਆਜ਼ ਪਾ ਕੇ। ਪਿਆਜ਼ ਲੰਬੇ ਕੱਟੇ ਨੇ ਤੇ ਸਾਡੇ ਪਿਆਜ਼ ਭੁੱਜ ਕੇ ਟਮਾਟਰ ਜਿਹੜੇ ਗ੍ਰਾਈਂਡ ਕੀਤੇ ਉਹ ਵਿੱਚ ਪਾਤੇ ਇਸ ਨੂੰ ਪਕਾਵਾਂਗੇ। ਤੇ ਹੁਣ ਵਿੱਚ ਮੇਥੀ ਪਾਤੀ ਹੈ। ਟਮਾਟਰ ਸਾਡੇ ਭੁੱਜ ਗਏ ਸੀਗੇ। ਇੱਕ ਸਾਡੇ ਧੁੱਪ ਆ ਜਾਂਦੀ ਆ ਅੱਠ ਵਜੇ ਤੋਂ ਬਾਅਦ ਰਸੋਈ ਵਿੱਚ, ਲਿਸ਼ਕੋਰ ਬਹੁਤ ਜ਼ਿਆਦਾ ਪੈ ਰਹੀ ਸੀ ਉਸਦੀ ਵੀ। ਦੇਖੋ ਸਾਡਾ ਤੜਕਾ ਭੁੱਜ ਕੇ ਤਿਆਰ ਹੋ ਗਿਆ ਤੇ ਨਮਕ ਮਿਰਚ ਉਹ ਪਾਤਾ, ਹਰੀ ਮਿਰਚ ਪਾਈ ਹੋਈ ਆ। ਜਿਹੜੀ ਦਾਲ ਆ ਉਹ ਚਨੇ ਉਹ ਵੀ ਵਿੱਚ ਪਾ ਦਾਂਗੇ। ਤੇ ਦਾਲ ਸਾਡੀ ਹੋ ਗਈ ਆ, ਪਾਤੀ ਆਪਾਂ। ਤੇ ਵਿੱਚ ਥੋੜ੍ਹਾ ਜਿਹਾ ਮਸਾਲਾ ਪਾਵਾਂਗੇ, ਚਾਟ ਮਸਾਲਾ। ਇਸ ਨੂੰ ਉਬਾਲਾਂਗੇ। ਸਾਡੇ ਲੱਛਾ ਪਿਆਜ਼ ਵੀ ਆਪਾਂ ਤਿਆਰ ਕਰ ਲਈਏ। ਇਹ ਵਿੱਚ ਚਾਟ ਮਸਾਲਾ ਪਾਇਆ, ਕਾਲਾ ਨਮਕ ਪਾਇਆ, ਹੁਣ ਨਿੰਬੂ ਨੂੰ ਨਿਚੋੜ ਕੇ ਵਿੱਚ ਪਾ ਦਾਂਗੇ ਆਪਾਂ। ਥੋੜ੍ਹੀ ਜਿਹੀ ਲਾਲ ਮਿਰਚ ਪਾ ਲਾਂਗੇ ਤੇ ਇਸਨੂੰ ਹਿਲਾ ਲਾਂਗੇ। ਤੇ ਸਾਡੇ ਲੱਛਾ ਪਿਆਜ਼ ਜਿਹੜਾ ਬਣ ਕੇ ਤਿਆਰ ਹੈ ਸਲਾਦ ਲਈ ਖਾਣ ਵਾਸਤੇ। ਤੇ ਹੁਣ ਆਪਾਂ ਚਟਨੀ ਬਣਾ ਲਾਂਗੇ ਮਿੱਠੀ। ਗੁੜ ਪਾਇਆ ਵਿੱਚ, ਮਿਰਚਾਂ ਔਰ ਪਿਆਜ਼ ਗ੍ਰਾਈਂਡ ਕਰ ਲਏ ਨੇ ਤੇ ਮੂਲੀਆਂ ਗ੍ਰਾਈਂਡ ਕਰਕੇ ਪਾ ਲਈਆਂ ਵਿੱਚ ਇਹਦੇ। ਹਰੀ ਚਟਨੀ ਪਹਿਲਾਂ ਬਣਾ ਲਈ ਸੀਗੀ। ਤੇ ਨਮਕ ਕਾਲਾ ਵੀ ਪਾਵਾਂਗੇ ਤੇ ਸਫੇਦ ਨਮਕ, ਦੋਨੇ ਨਮਕ ਪਾਵਾਂਗੇ। ਮਿਕਸ ਕਰ ਲਾਂਗੇ ਤੇ ਰੱਖ ਦਾਂਗੇ ਇਸ ਨੂੰ ਇੱਕ ਸਾਈਡ। ਤੇ ਸਲੈਬ ਦੀ ਆਪਾਂ ਸਾਫ ਸਫਾਈ ਕਰ ਲਈ, ਖਲਾਰਾ ਬਹੁਤ ਪਿਆ ਸੀਗਾ। ਤੇ ਹੁਣ ਸਾਡੀ ਦਾਲ ਰਿੱਝ ਲਈ ਹੈ ਤੇ ਹੁਣ ਜਿਸ ਅਸੀਂ ਆਟਾ ਗੁੰਨ ਲੈਂਦੇ ਹਾਂ। ਨਮਕ ਔਰ ਰਿਫਾਈਂਡ ਪਾਇਆ ਤੇ ਇਸ ਨੂੰ ਗੁੰਨ ਲਾਂਗੇ ਆਪਾਂ। ਫਿਰ ਰੈਸਟ ਤੇ ਰੱਖਣਾ ਪਏਗਾ ਦਸ ਕੁ ਮਿੰਟ ਵਾਸਤੇ ਇਸ ਨੂੰ।
ਤੇ ਗਰਮਾ ਗਰਮ ਪੂੜੀਆਂ ਬਣਾ ਕੇ ਦਵਾਂਗੇ ਸਾਰਿਆਂ ਨੂੰ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਅਸੀਂ ਆਟਾ ਚੰਗੀ ਤਰ੍ਹਾਂ ਗੁੰਨ ਲਾਂਗੇ। ਹਿੱਪੇ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜੇ ਕੋਈ ਤੁਹਾਨੂੰ ਸਾਡੀ ਵੀਡੀਓ 'ਚ ਕਮੀ ਲੱਗਦੀ ਆ, ਉਹ ਵੀ ਜ਼ਰੂਰ ਦੱਸਿਆ ਕਰੋ ਤੁਸੀਂ। ਸਾਡਾ ਆਟਾ ਵੀ ਗੁੱਝ ਕੇ ਹੋ ਗਿਆ ਤਿਆਰ। ਅਸੀਂ ਆਟੇ ਨੂੰ ਢੱਕ ਦਾਂਗੇ ਹੁਣ। ਤੇ ਸਾਡਾ ਲੱਛੇ ਵਾਲਾ ਪਿਆਜ਼ ਔਰ ਮੂਲੀ ਤਿਆਰ, ਚਟਨੀ ਵੀ ਤਿਆਰ ਸਾਡੀ, ਮਿੱਠੀ ਚਟਨੀ ਗੁੜ ਵਾਲੀ, ਖੱਟੀ ਮਿੱਠੀ ਗ੍ਰੀਨ ਚਟਨੀ ਹੈ। ਸਾਡੀ ਆਟਾ ਵੀ ਗੁੱਝ ਗਿਆ। ਕੜਾਹੀ 'ਚ ਪਾਵਾਂਗੇ ਤੇਲ ਆਪਾਂ ਤੇ ਧਨੀਆ ਪਾਤਾ ਆ ਦਾਲ 'ਚ। ਸਾਡੇ ਚਨੇ ਵੀ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਨੂੰ ਚਿਰ ਕੜਾਹੀ 'ਚ ਪਾ ਦਾਂਗੇ ਤੇਲ ਤੇ ਤੇਲ ਨੂੰ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਕਿੰਨੀ ਵਧੀਆ ਲੱਗ ਰਹੀ ਹੈ ਸਾਡੇ ਚਨਿਆਂ ਦੀ ਦਾਲ। ਤੇ ਗੈਸ ਚਲਾ ਦਾਂਗੇ ਤੇਲ ਪਾ ਕੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਹੈ, ਕਾੜਨਾ ਹੈ, ਜਿੰਨੇ ਤੇਲ ਚੋਂ ਸੇਕ ਧੂੰਆਂ ਨਿਕਲਣਾ ਪਵੇ ਓਨਾ ਚਿਰ ਆਪਾਂ ਤੇਲ ਨੂੰ ਗਰਮ ਕਰਾਂਗੇ। ਜਿੰਨੇ ਟਾਈਮ 'ਚ ਸਾਡਾ ਤੇਲ ਗਰਮ ਹੋ ਰਿਹਾ, ਓਨੇ 'ਚ ਆਪਾਂ ਪੇੜੇ ਵਗੈਰਾ ਕਰ ਲਾਂਗੇ, ਪੂੜੀਆਂ ਵੇਲ ਕੇ ਰੱਖ ਲਾਂਗੇ। ਤੇਲ ਗਰਮ ਹੋ ਜਾਏਗਾ ਤਾਂ ਫਿਰ ਨਾਲ ਨਾਲ ਕੱਢੀ ਜਾਵਾਂਗੇ, ਵੇਲੀ ਜਾਵਾਂਗੇ, ਪਾਈ ਜਾਵਾਂਗੇ।
ਤੇ ਤੇਲ ਮੈਂ ਦੇਖਿਆ ਸੀ ਪਾ ਕੇ ਗਰਮ ਹੋ ਗਿਆ ਤੇ ਹੁਣ ਆਪਾਂ ਪੂੜੀਆਂ ਤਲਾਂਗੇ। ਤੇ ਗਰਮ ਗਰਮ ਪੂੜੀਆਂ ਦਵਾਂਗੇ ਪਾ ਕੇ। ਸਾਡੀ ਫੁੱਲੀ ਫੁੱਲੀਆਂ ਪੂੜੀਆਂ ਤਿਆਰ ਹੈ ਜੀ। ਤੇ ਗਰਮ ਗਰਮ ਪਾ ਕੇ ਦਵਾਂਗੇ। ਤੁਹਾਨੂੰ ਲਾਸਟ ਤੇ ਪਲੇਟ ਵੀ ਤਿਆਰ ਕਰਕੇ ਦਿਖਾਵਾਂਗੇ ਕੀ ਕੁਛ ਖਾਣ ਵਾਸਤੇ ਹੈ। ਪਹਿਲਾਂ ਆਪਾਂ ਪੂੜੀਆਂ ਤਲ ਲਈਏ, ਫਿਰ ਪਲੇਟ ਲਗਾ ਕੇ ਦਵਾਂਗੇ ਡੈਡੀ ਹੋਣਾਂ ਵਾਸਤੇ। ਮੰਮੀ, ਪ੍ਰਿੰਸ ਇਹ ਸਾਰੇ ਖਾ ਲੈਣਗੇ ਤੇ ਰਿੱਕੀ ਭਾਜੀ ਗਿਆ ਹੋਇਆ ਕੰਮ ਤੇ, ਉਹ ਵੀ ਆ ਜਾਣਗੇ ਤੇ ਉਹ ਵੀ ਖਾ ਲੈਣਗੇ। ਆਪਾਂ ਜਿਹੜੇ ਕੰਮ ਕਰਨੇ ਵਾਲੇ ਉਹ ਵੀ ਅੱਜ ਕਰ ਲਾਂਗੇ। ਸਾਰਾ ਦਿਨ ਸ਼ਹਿਰ ਹੀ ਨਿਕਲ ਜਾਣਾ, ਉਹ ਕੰਮ ਜ਼ਰੂਰੀ ਆ। ਪੂੜੀਆਂ ਛੇ ਸੱਤ ਵੇਲ ਕੇ ਰੱਖ ਲਈ ਸੀ, ਹੁਣ ਅਸੀਂ ਫਰਾਈ ਕਰ ਲਾਂਗੇ। ਤੇ ਨਾਲ ਹੀ ਆਪਾਂ ਪਲੇਟ ਲਗਾਤੀ ਆ, ਚਨੇ ਪਾ ਲਏ ਆ, ਦਾਲ, ਲੱਛੇ ਪਿਆਜ਼, ਚਟਨੀ ਪਾਤੀ ਦੋਨੇ ਤੇ ਰੱਖਤੀ ਗਰਮਾ ਗਰਮ ਪੂੜੀਆਂ ਔਰ ਅਚਾਰ। ਚਲੋ ਠੀਕ ਆ ਜੀ, ਮਿਲਦੇ ਨੈਕਸਟ vlog 'ਚ। Bye bye.